ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਜਿਹੜੇ ਹੈ ਸੀਐਮ ਵੱਲੋਂ ਇੱਕ ਵਿਸ਼ਾਲ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਔਰ ਅੱਜ ਇਸ ਰੈਲੀ ਦੇ ਵਿੱਚ ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਜਿਹੜੇ ਨੇ ਅੱਜ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਔਰ ਸਭ ਤੋਂ ਬੜੀ ਗੱਲ ਹੈ ਕਿ ਜਿਹੜੀ ਅੱਜ ਇਸ ਮਹਾ ਰੈਲੀ ਦੇ ਵਿੱਚ ਪੰਜਾਬ ਲਈ ਕਈ ਬੜੇ ਐਲਾਨ ਕੀਤੇ ਜਾ ਰਹੇ ਨੇ। ਔਰ ਅੱਜ ਜਦੋਂ ਦੇਖ ਰਹੇ ਹੋ ਕਿ ਸਮਰਾਲਾ ਰੋਡ ਦੇ ਉੱਪਰ ਇਹ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਸਮਰਾਲੇ ਤੋਂ ਨਾ ਤਾਂ ਕੋਈ ਬੱਸਾਂ ਜਿਹੜੀਆਂ ਨੇ ਇੱਧਰ ਆ ਰਹੀਆਂ ਨੇ, ਨਾ ਖੰਨਾ ਸਾਈਡ ਤੋਂ ਕੋਈ ਬੱਸਾਂ ਜਿਹੜੀਆਂ ਨੇ ਸਮਰਾਲੇ ਕੰਨੀ ਕੀਤੀਆਂ ਜਾ ਰਹੀਆਂ ਨੇ। ਇੱਥੇ ਜਿਹੜਾ ਹੈ ਇਸ ਰੋਡ ਨੂੰ ਡਿਵਰਟ ਕਰ ਦਿੱਤਾ ਗਿਆ ਹੈ। ਸਮਰਾਲੇ ਤੋਂ ਵਾਇਆ ਦੋਰਾਹਾ ਜਿਹੜਾ ਹੈ ਖੰਨੇ ਨੂੰ ਹੈ, ਖੰਨੇ ਤੋਂ ਵਾਇਆ ਦੋਰਾਹਾ ਸਮਰਾਲੇ ਵਾਸਤੇ ਜਿਹੜੀਆਂ ਨੇ ਬੱਸਾਂ ਦਾ ਆਯੋਜਨ ਕੀਤਾ ਹੈ। ਤੁਸੀਂ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਵੱਲੋਂ ਇੱਥੇ ਜਿਹੜੇ ਲੋਕ ਨੇ ਬੱਸਾਂ ਦੇ ਵਿੱਚ ਆ ਰਹੇ ਨੇ ਔਰ ਸਾਹਮਣੇ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਕਿ ਲੋਕ ਪੈਦਲ ਚੱਲਦੇ ਹੋਏ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ। ਲਗਭਗ 1.5-2 ਘੰਟੇ ਬਾਅਦ ਜਿਹੜੇ ਨੇ ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਇੱਥੇ ਪਹੁੰਚ ਰਹੇ ਨੇ। ਔਰ ਬਹੁਤ ਜ਼ਿਆਦਾ ਜਿਹੜੀ ਹੈ ਤੁਸੀਂ ਦੇਖ ਰਹੇ ਹੋ ਕਿ ਸਖਤਾਈ ਕੀਤੀ ਜਾ ਰਹੀ ਹੈ। ਗੱਡੀਆਂ ਭਰ ਭਰ ਜਿਹੜੀਆਂ ਨੇ ਪੰਜਾਬ ਭਰ ਚੋਂ ਅੱਜ ਇੱਥੇ ਪਹੁੰਚ ਰਹੀਆਂ ਨੇ। ਔਰ ਅੱਜ ਇਸ ਰਸਤੇ ਦੇ ਵਿੱਚੋਂ ਜਿਹੜਾ ਹੈ ਕੋਈ ਵੀ ਜਿਹੜਾ ਸਾਹਮਣੇ ਰੈਲੀ ਦਾ ਜਿਹੜਾ ਰਸਤਾ ਹੈ, ਰੈਲੀ ਦੇ ਇਸ ਰਸਤੇ ਦੇ ਵਿੱਚ ਬਹੁਤ ਹੀ ਘੱਟ ਵਾਹਨਾਂ ਨੂੰ ਜਿਹੜਾ ਹੈ ਅੰਦਰ ਜਾਣ ਦਿੱਤਾ ਜਾ ਰਿਹਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਪ੍ਰਸ਼ਾਸਨ ਵੱਲੋਂ ਵੀ ਪੁਖਤਾ ਪ੍ਰਬੰਧ ਕੀਤੇ ਗਏ ਨੇ। ਹਰ ਇੱਕ ਗੱਡੀ ਨੂੰ ਜਿਹੜਾ ਹੈ ਰੋਕ ਕੇ ਉਹਦੀ ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਨੇ। ਔਰ ਤੁਸੀਂ ਦੇਖ ਰਹੇ ਹੋ ਕਿ ਸਾਹਮਣੇ ਪੈਪਸੂ ਰੋਡਵੇਜ਼ ਦੀ ਗੱਡੀ ਜਿਹੜੀ ਕਿ ਆਮ ਆਦਮੀ ਪਾਰਟੀ ਦੇ ਕਾਰਿਆਕਰਤਾਵਾਂ ਨੂੰ ਲੈ ਕੇ ਅੱਜ ਇਸ ਰੈਲੀ ਦੇ ਵਿੱਚ ਪਹੁੰਚ ਰਹੀ ਹੈ। ਬੜੇ ਬੜੇ ਅਫਸਰ ਅੱਜ ਇੱਥੇ ਤੁਸੀਂ ਦੇਖ ਰਹੇ ਹੋ ਕਿ ਪਹੁੰਚ ਰਹੇ ਨੇ ਔਰ ਚੈਕਿੰਗ ਜਿਹੜੀ ਹੈ ਮੁਸਤੈਦੀ ਤਰੀਕੇ ਨਾਲ ਕੀਤੀ ਜਾ ਰਹੀ ਹੈ। ਕਿਸੇ ਵੀ ਗੱਡੀ ਨੂੰ ਜਿਹੜਾ ਹੈ ਰੈਲੀ ਵਾਲੀ ਥਾਂ ਦੇ ਉੱਪਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਚਾਹੇ ਕੋਈ ਵੀ ਹੈ। ਅਫਸਰਾਂ ਤੋਂ ਇਲਾਵਾ ਇੱਥੇ ਕੋਈ ਵੀ ਰੈਲੀ ਦੇ ਵਿੱਚ ਗੱਡੀਆਂ ਜਿਹੜੀਆਂ ਨੇ, ਤੁਸੀਂ ਦੇਖਿਓ ਕਿ ਸਾਹਮਣੇ ਗੱਡੀ ਜਾ ਰਹੀ ਹੈ, ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦਿਓ। ਔਰ ਗੱਡੀ ਦੀ ਚੈਕਿੰਗ ਕੀਤੀ ਜਾਊਗੀ, ਪੁੱਛਗਿੱਛ ਕੀਤੀ ਜਾਊਗੀ, ਗੱਡੀ ਨੂੰ ਜਿਹੜਾ ਹੈ ਇੱਥੋਂ ਵਾਪਸ ਕਰ ਦਿੱਤਾ ਜਾਊਗਾ। ਜਿਹੜੇ ਵੀਆਈਪੀ ਲੋਕ ਨੇ ਉਹਨਾਂ ਵਾਸਤੇ ਰਹੌਨ ਸਾਈਡ ਤੋਂ ਜਿਹੜੀ ਹੈ ਟ੍ਰੈਫਿਕ ਜਿਹੜੀ ਕੱਢੀ ਗਈ ਹੈ, ਰਹੌਨ ਸਾਈਡ ਦੇ ਉੱਪਰ ਇਹ ਗੱਡੀਆਂ ਜਿਹੜੀਆਂ ਜਾਂਦੀਆਂ। ਔਰ ਤੁਸੀਂ ਦੇਖ ਰਹੇ ਹੋ ਕਿ ਬੜੀ ਤਾਦਾਦ ਦੇ ਵਿੱਚ ਪੁਲਿਸ ਅਫਸਰ ਜਿਹੜੇ ਨੇ ਇਹ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ। ਆਯੋਜਨ ਜਿਹੜਾ ਹੈ ਇਹਦੀ ਨਿਰੀਖਣ ਕੀਤੀ ਜਾ ਰਹੀ ਹੈ। ਬੜੇ ਅਫਸਰ ਸਾਹਿਬਾਨ ਪੁਲਿਸ ਦੇ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਗੱਡੀਆਂ ਨੂੰ ਕਿਸੇ ਵੀ ਕੀਮਤ ਦੇ ਵਿੱਚ ਰੈਲੀ ਵਾਲੀ ਜਗ੍ਹਾ ਤੇ ਨਹੀਂ ਜਾਣ ਦਿੱਤਾ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਜਿਹੜਾ ਇੱਕ ਸਾਈਡ ਤੋਂ ਹੁੰਦੇ ਹੋਏ ਜਿਹੜਾ ਹੈ ਇੱਥੇ ਬੜੀ ਜਿਹੜੀ ਹੈ ਫੋਰਸ ਜਿਹੜੀ ਹੈ ਪੰਜਾਬ ਪੁਲਿਸ ਦੇ ਬੜੇ ਉੱਚ ਅਧਿਕਾਰੀ ਜਿਹੜੇ ਨੇ ਇਸ ਰੈਲੀ ਦੇ ਵਿੱਚ ਪਹੁੰਚ ਰਹੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਨਿਰੀਖਣ ਕੀਤਾ ਜਾ ਰਿਹਾ ਹੈ। ਰੈਲੀ ਦੀ ਤਿਆਰੀਆਂ ਪੂਰੀਆਂ ਜ਼ੋਰਾਂ ਤੇ ਨੇ ਔਰ ਰੈਲੀ ਵਾਲੀ ਜਗ੍ਹਾ ਤੇ ਕਿਸੇ ਵੀ ਗੱਡੀ ਨੂੰ ਜਿਹੜੀ ਹੈ ਐਂਟਰੀ ਨਹੀਂ ਕੀਤੀ ਜਾ ਰਹੀ ਕਿਸੇ ਵੀ ਕੀਮਤ ਦੇ ਉੱਪਰ। ਤੁਸੀਂ ਦੇਖ ਰਹੇ ਹੋ ਕਿ ਇਹਨਾਂ ਤੋਂ ਜ਼ਿਆਦਾ ਕੰਮ ਇਹਨੂੰ ਚਲੋ ਤੇ ਕਿਸੇ ਵੀ ਕੀਮਤ ਤੇ ਆਪਣੇ ਅਫਸਰਾਂ ਨੂੰ ਜਿਹੜਾ ਹੈ ਸਮਝਾਉਂਦੇ ਹੋਏ, ਆਪਣੇ ਅਫਸਰਾਂ ਨੂੰ ਸਮਝਾਉਂਦੇ ਹੋਏ ਜਿਹੜੇ ਨੇ। ਤੇ ਉਰੇ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਅਧਿਕਾਰੀਆਂ ਵੱਲੋਂ ਜਿਹੜੀ ਹੈ ਪੁਖਤਾ ਪ੍ਰਬੰਧ ਕੀਤੇ ਗਏ ਨੇ। ਕਿਸੇ ਵੀ ਗੱਡੀ ਨੂੰ ਜਿਹੜੀ ਹੈ ਰੈਲੀ ਵਾਲੀ ਜਗ੍ਹਾ ਤੇ ਨਹੀਂ ਜਾਣ ਦਿੱਤਾ। ਅਧਿਕਾਰੀਆਂ ਵੱਲੋਂ ਪੂਰਾ ਨਿਰੀਖਣ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਤੌਰ ਤੁਸੀਂ ਦੇਖ ਰਹੇ ਹੋ ਕਿ ਸਮਰਾਲਾ ਰੋਡ ਨੂੰ ਅੱਜ ਪੂਰਨ ਤੌਰ ਤੇ ਬੰਦ ਕਰ ਦਿੱਤਾ ਗਿਆ ਹੈ। ਸਮਰਾਲਾ ਨੂੰ ਜਿਹੜੀ ਕਨਵਰਟ ਕਰਦੇ ਹੋਏ ਵਾਇਆ ਦੁਰਾਹਾ ਜਿਹੜੀਆਂ ਗੱਡੀਆਂ ਨੇ ਖੰਨੇ ਆਉਂਦੀਆਂ ਨੇ, ਖੰਨੇ ਤੋਂ ਵਾਇਆ ਦੁਰਾਹਾ ਜਿਹੜੀਆਂ ਗੱਡੀਆਂ ਸਮਰਾਲੇ ਜਾ ਰਹੀਆਂ ਨੇ। ਔਰ ਪੁਖਤਾ ਪ੍ਰਬੰਧ ਤੁਸੀਂ ਦੇਖ ਰਹੇ ਹੋ ਕਿ ਅਫਸਰ ਸਾਹਿਬਾਨ ਵੱਲੋਂ ਜਿਹੜਾ ਹੈ ਇੱਥੇ ਪੂਰਨ ਤੌਰ ਤੇ ਨਿਰੀਖਣ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਕਿ ਪੁਲਿਸ ਅਧਿਕਾਰੀ ਜਿਹੜੇ ਕੋਈ ਵੀ ਗੱਡੀ ਹੈ ਉਸ ਨੂੰ ਰੈਲੀ ਵਾਲੀ ਜਗ੍ਹਾ ਦੇ ਵਿੱਚ ਨਹੀਂ ਜਾਣ ਦਿੱਤਾ ਗਿਆ। ਜਿਹੜੇ ਵੀਆਈਪੀ ਲੋਕ ਆ ਰਹੇ ਨੇ, ਉਹਨਾਂ ਨੂੰ ਪੁਲਿਸ ਚੌਂਕੀ ਦੇ ਕੋਲ ਦੀ ਜੋ ਰਸਤਾ ਹੈ ਰੋਹਨ ਦਾ, ਉੱਥੋਂ ਗੱਡੀਆਂ ਜਿਹੜੀਆਂ ਹੈ ਉਹਨਾਂ ਦੀਆਂ ਐਂਟਰੀਆਂ ਕੀਤੀਆਂ ਜਾ ਰਹੀਆਂ ਨੇ। ਸੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਜਿਹੜਾ ਹੈ, ਕਿਉਂਕਿ ਅੱਜ ਪੰਜਾਬ ਦੀ ਸਭ ਤੋਂ ਵੱਡੀ ਵਿਸ਼ਾਲ ਰੈਲੀ ਹੋਣ ਜਾ ਰਹੀ ਹੈ, ਮਹਾ ਰੈਲੀ ਦਾ ਆਯੋਜਨ ਕੀਤਾ ਜਾ ਰਿਹਾ ਹੈ। ਅੱਜ ਕਈ ਬੜੇ ਬੜੇ ਐਲਾਨ ਇਸ ਰੈਲੀ ਦੇ ਵਿੱਚ ਕੀਤੇ ਜਾਣਗੇ। ਪੰਜਾਬ ਦੇ ਸੀਐਮ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਇਸ ਵਿਸ਼ਾਲ ਰੈਲੀ ਦੇ ਵਿੱਚ ਪਹੁੰਚ ਰਹੇ ਨੇ, ਜਿੱਥੇ ਇੱਕ ਵੱਡਾ ਐਲਾਨ ਜਿਹੜਾ ਹੈ ਹੋਣ ਦੀ ਸੰਭਾਵਨਾ ਹੈ। ਜੇਕਰ ਗੱਲ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਕਰੀਏ ਤਾਂ ਜ਼ਿਲ੍ਹਾ ਬਣਾਉਣ ਦੀ ਹਜੇ ਸ਼ਾਇਦ ਇਹ ਗੱਲ ਅਧੂਰੀ ਹੀ ਰਹੇਗੀ, ਪਰ ਆਮ ਆਦਮੀ ਪਾਰਟੀ ਦੇ ਹਲਕਾ ਵਿਧਾਇਕ ਵੱਲੋਂ ਇੱਥੇ ਖੰਨੇ ਨੂੰ ਜ਼ਿਲ੍ਹਾ ਬਣਾਉਣ ਦੀ ਮੰਗ ਜ਼ਰੂਰ ਰੱਖੀ ਜਾਵੇਗੀ।